ਆਹ ਜੀਰੇ ਵਾਲੇ ਬਾਈਆਂ ਨੇ ਵੀ ਉਹੀ ਸਰਟੀਫਿਕੇਟ ਲਾ ਲਾ ਕੰਧਾਂ ਭਰੀਆਂ ਪਈਆਂ ਨੇ। ਮੈਨੂੰ ਐਂ ਲੱਗਦਾ ਵੀ ਆਹ ਤਾਂ ਸਰਟੀਫਿਕੇਟ ਜਿਹੜਾ ਨੌਂ ਸੌ ਬਾਨਵੇਂ ਡਾਲਰ ਹੈ, ਮੈਨੂੰ ਐਂ ਲੱਗਦਾ ਤਾਂ ਫੋਟੋ ਸਟੇਟਾਂ ਵਾਲੀ ਦੁਕਾਨ ਤੋਂ ਫੋਟੋ ਨਾ ਕਢਾਏ ਹੋਵੇ। ਅੱਜ ਪੁੱਛਦਾ ਮਾੜਾ ਜਿਹਾ, ਖੜ ਜਾ ਬਾਈ ਨੂੰ ਲਾਂਬਾ ਲਾਈ ਨੂੰ। ਬਾਈ, ਆਹ ਸਰਟੀਫਿਕੇਟ ਜਰਾ ਦੁਕਾਨ ਤੋਂ ਦਸ ਕੁ ਰੁਪਈਆਂ ਦਾ ਨਿਕਲ ਗਿਆ ਹੋਣਾ।
ਹਾਂ ਬਈ, ਦਸਾਂ ਕੁ ਦਾ ਹੀ ਨਿਕਲਿਆ ਵੈਸੇ ਤਾਂ।
ਹਾਂ, ਕਿਵੇਂ?
ਪਰ ਇੱਥੇ ਜਿਹੜਾ ਸਕੈਨਰ ਲੱਗਾ, ਇਹ ਦਸਾਂ ਦਾ ਨਹੀਂ ਨਿਕਲਦਾ।
ਇਹ ਮਤਲਬ ਗੱਲ ਸਮਝਾ ਦਿਓ ਸਾਨੂੰ ਮੋਟੇ ਮੋਟੇ ਅੱਖਰਾਂ 'ਚ ਵੀ ਕੀ ਹੈ।
ਇਹਦੇ ਵਿੱਚ ਨੌ ਸੌ ਬਾਨਵੇਂ ਵੀ ਲਿਖੇ ਹੋਏ ਆ, ਫਿਰ ਸਕੈਨਰ ਵੀ ਦਿੱਤਾ ਹੋਇਆ।
ਹਾਂ,
ਇਹ ਸਾਰੀਆਂ ਚੀਜ਼ਾਂ ਦਾ ਮੁੱਲ ਆ ਬਈ।
ਠੀਕ ਹੈ।
ਇਹ ਮਤਲਬ ਕਿ ਪਹਿਲਾਂ ਤਾਂ ਆਪਾਂ ਕਮਾਉਂਦੇ ਆ, ਫਿਰ ਆਪਾਂ ਨੂੰ ਇੱਕ ਰਜਿਸਟਰਡ ਕੰਪਨੀਆਂ ਹੁੰਦੀਆਂ, ਉਹਨਾਂ ਵੱਲੋਂ ਇਹ ਪ੍ਰੋਵਾਈਡ ਕੀਤੇ ਹੋਏ ਤੇ ਆਪਾਂ ਕੰਮ ਕਰੀਦਾ ਤੇ ਇਹ ਸਾਰਾ ਕੁਝ ਫਿਰ ਮਿਲਦਾ।
ਹੂੰ, ਠੀਕ ਹੈ।
ਠੀਕ ਹੈ ਬਾਈ।
ਤੇ ਮੈਨੂੰ ਸੁਣਨ ਦੇ ਵਿੱਚ ਆਇਆ ਵੀ ਜਿਹੜਾ ਬੰਦਾ ਤੁਹਾਡੇ ਕੋਲੇ ਸ਼ੇਅਰ ਮਾਰਕੀਟ ਸਿੱਖਣ ਆਉਂਦਾ, ਤੁਸੀਂ ਉਹਨੂੰ ਤੁਸੀਂ ਆਪਦੇ ਕੋਲੋਂ ਪੰਜ ਹਜ਼ਾਰ ਡਾਲਰ ਦਿੰਦੇ ਹੋਗੇ।
ਹਾਂਜੀ ਬਈ, ਦਿੰਨੇ ਆ।
ਠੀਕ ਹੈ, ਹਰੇਕ ਬੰਦੇ ਨੂੰ?
ਨਹੀਂ ਵੀਰੇ, ਹਰ ਇੱਕ ਨੂੰ ਨਹੀਂ, ਹਰ ਇੱਕ ਬੰਦੇ ਦਾ ਇਹ ਨਹੀਂ ਕਹਿ ਸਕਦਾ ਕਿ ਇੱਕ ਬੰਦੇ ਦਾ ਟੈਸਟ ਹੁੰਦਾ ਆਪਣੇ ਵੱਲੋਂ ਇੱਥੇ, ਠੀਕ ਹੈ।
ਠੀਕ ਹੈ।
ਉਹ ਟੈਸਟ ਦੇ ਵਿੱਚ ਬੰਦਾ ਚੈੱਕ ਕੀਤਾ ਜਾਂਦਾ, ਉਸ ਲੈਵਲ ਤੱਕ, ਉਸ ਨੌਲੇਜ ਤੱਕ ਮੈਟਰ ਕਰਦਾ, ਫਿਰ ਉਸ ਨੂੰ ਆਪਾਂ ਆਪਦੇ ਵੱਲੋਂ ਡਾਲਰ ਜਿਹੜੇ ਦਿੰਨੇ ਆ ਟ੍ਰੇਡ ਕਰਨ ਦੇ ਲਈ, ਫਿਰ ਦਿੱਤੇ ਜਾਂਦੇ।
ਜੇ ਕਿਸੇ ਨੇ ਸ਼ੇਅਰ ਮਾਰਕੀਟ ਸਿੱਖਣੀ ਆ ਤਾਂ ਸਰਦਾਰ ਟਰੇਡਰਸ ਨੇਗੇ ਜੀਰੇ ਦੇ ਵਿੱਚ, ਇੱਥੇ ਤੁਸੀਂ ਆ ਕੇ ਸਿੱਖ ਸਕਦੇ ਹੋ। ਬਾਈ, ਆਫਲਾਈਨ ਆਨਲਾਈਨ ਦੋਨੋਂ ਹੀ ਸਿੱਖ ਸਕਦੇ ਨੇ?
ਦੋਨੋਂ ਹੀ ਵੀਰੇ, ਭਾਵੇਂ ਇੰਡੀਆ 'ਚ ਬੈਠੇ ਹੋ, ਭਾਵੇਂ ਬਾਹਰ ਬੈਠੇ ਹੋ, ਕਿਤੇ ਵੀ ਤੁਹਾਨੂੰ ਕਿਸੇ ਵੀ ਕੰਟਰੀ।
ਠੀਕ ਹੈ, ਦੁਨੀਆ ਦੇ ਕਿਸੇ ਵੀ ਖੂੰਜੇ 'ਚ ਬੈਠੇ ਹੋ, ਤੁਸੀਂ ਸਿੱਖ ਸਕਦੇ ਹੋ ਸ਼ੇਅਰ ਮਾਰਕੀਟ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।